ਇਹ ਸਾਰੇ ਧਾਰਮਿਕ ਅਸੂਲ ਬਣਾਏ ਅਕਾਲੀਆਂ ਵਾਸਤੇ ਹੋਏ ਨੇ, ਐਂ ਲੱਗਦਾ ਹੈ। ਕੀ ਇਹ ਟ੍ਰੈਜਡੀ ਨਹੀਂ ਹੈ?
ਬਿਲਕੁਲ, ਦੁਖਾਂਤ ਹੈ ਬਹੁਤ ਵੱਡਾ।
ਇਹ ਸਾਡਾ ਕੌਮੀ ਦੁਖਾਂਤ ਨਹੀਂ ਹੈ? ਪੱਗਾਂ ਬੱਧੀਆਂ ਨੇ ਨਾ, ਸਿੱਖ ਹੋਣ ਦਾ ਦਾਅਵਾ ਕਰਦੇ ਨੇ ਨਾ, ਕੀ ਕਿਰਦਾਰ ਹੈਗਾ ਸਿੱਖ ਦਾ? ਉਹਨਾਂ ਨੂੰ ਕਿਉਂ ਨਹੀਂ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ? ਕਿਉਂ ਨਹੀਂ ਪੁੱਛਿਆ ਗਿਆ ਉਹਨਾਂ ਨੂੰ? ਕਿਉਂ ਨਹੀਂ ਉਹਨਾਂ ਦੀ ਐਕਟੀਵਿਟੀ ਨੂੰ ਚੈਲੰਜ ਕੀਤਾ ਗਿਆ? ਕੀ ਮੈਂ ਅੱਜ ਦੀ ਗੱਲ ਨਹੀਂ ਮੈਂ ਲੈ ਕੇ ਚੱਲ ਰਿਹਾ, ਪਰ ਜਦੋਂ ਵੀ ਕਿਸੇ ਅਕਾਲੀ ਕੋਲੋਂ ਕੁਝ ਥੋੜਾ ਬਹੁਤਾ ਆਇਓਂ ਆਇਓਂ ਹੋਇਆ ਹੈ, ਅਸੀਂ ਉਹਨੂੰ ਵਲਣ ਦਾ ਹਮੇਸ਼ਾ ਹੀ ਯਤਨ ਕੀਤਾ। ਭਾਵੇਂ ਕਿਸੇ ਦੇ ਨਿੱਜੀ ਜੀਵਨ ਵਿੱਚ ਕਿਤੇ ਕੁਤਾਹੀ ਆਈ ਹੈ, ਤਾਂ ਵੀ ਅਸੀਂ ਉਹਦੇ ਗੁੱਡੇ ਬੱਧੇ। ਭਾਵੇਂ ਕਿਤੇ ਪੰਥਕ ਤੌਰ ਤੇ ਸੇਵਾ ਕਰਦਿਆਂ ਹੋਇਆਂ ਉਹਦੇ ਕੋਲੋਂ ਕੋਈ ਭੁੱਲ ਹੋਈ ਹੈ, ਕਿਤੇ ਤਿਲਕਿਆ ਹੈ, ਤੇ ਤਾਂ ਵੀ ਅਸੀਂ ਉਹਦੇ ਨਾਲ ਘੱਟ ਨਹੀਂ ਗੁਜ਼ਾਰੀ। ਪਰ ਚੰਗੇ ਭਲੇ ਨਾ, ਜਿਹਨੂੰ ਕਹਿੰਦੇ ਚਿੱਟੇ ਦਿਨ ਵਾਂਗੂ ਸਾਰਾ ਕੁਝ ਤੁਰੇ ਫਿਰਦੇ ਨੇ, ਹੱਥ ਫੜ ਕੇ ਵੀ ਤੁਰੇ ਫਿਰਦੇ ਨੇ, ਤੇ ਹੋਰ ਜਿਹੜੇ ਗੱਲਾਂ ਦਾ ਅਸੀਂ ਨਾਂ ਵੀ ਨਹੀਂ ਲੈ ਸਕਦੇ, ਕਹਿ ਸਕਦੇ ਅਸੀਂ, ਸਭ ਕੁਝ ਚਸ਼ਮਦੀਦ, ਸਾਰਾ ਕੁਝ ਹੁੰਦਾ ਪਿਆ ਔਰ ਕੋਈ ਚੈਲੰਜ ਨਹੀਂ ਕੀਤਾ ਜਾ ਰਿਹਾ।
ਇਸੇ ਚੈਲੰਜ ਤੋਂ ਇੱਕ ਹੋਰ ਗੱਲ ਵੀ ਯਾਦ ਆ
ਔਰ ਸਿਰਫ ਇਹ ਅਕਾਲ ਤਖਤ ਦਾ ਹੀ ਜ਼ਿੰਮਾ ਨਹੀਂ ਹੈਗਾ, ਇਹ ਸੰਗਤ ਦਾ ਵੀ ਜ਼ਿੰਮਾ ਹੈ ਕਿ ਕੀ ਉਹਨਾਂ ਨੂੰ ਸਿੱਖ ਨਹੀਂ ਮੰਨਿਆ ਜਾ ਰਿਹਾ? ਸਿਰਫ ਅਕਾਲੀ ਹੀ ਸਿੱਖ ਨੇ? ਇਹ ਧਰਮ ਦੇ ਸਾਰੇ ਅਸੂਲ ਅਕਾਲੀਆਂ ਵਾਸਤੇ ਹੀ ਨੇ। ਇਹਨਾਂ ਨੂੰ ਬੈਂਡ ਡਾਊਨ ਕਰਨਾ ਹੁੰਦਾ। ਇਹ ਗੱਲਾਂ ਵਿਚਾਰਨ ਵਾਲੀਆਂ ਨੇ ਸਾਡੀਆਂ। ਔਰ ਮੈਨੂੰ ਤਾਂ ਇਹੀ ਲਫ਼ਜ਼ ਠੀਕ ਲੱਗਾ ਹੈ ਕਿ ਇਹ ਸਾਡਾ ਇੱਕ ਦੁਖਾਂਤ ਹੈ।